ਮੰਤਰੀ ਰਵਨੀਤ ਸਿੰਘ ਬਿੱਟੂ ਅੱਜ ਇੱਕ ਪ੍ਰੋਗਰਾਮ ਤਹਿਤ ਰਾਜਪੁਰਾ ਦੇ ਹਿੰਦੁਸਤਾਨ ਲੀਵਰ ਲਿਮਟਿਡ ਵਿਖੇ ਪੁੱਜੇ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਨ੍ਹਾਂ ਕਿਹਾ ਕਿ ਹਿੰਦੁਸਤਾਨ ਲੀਵਰ ਵਿੱਚ ਬਣਨ ਵਾਲੀ ਟਮਾਟਰ ਦੀ ਚਟਣੀ ਬਾਰੇ ਉਨ੍ਹਾਂ ਕਿਹਾ ਕਿ ਕਿਸਾਨਾਂ ਨੂੰ ਆਪਣੇ ਖੇਤਰ ਵਿੱਚ ਟਮਾਟਰ ਉਗਾਓ ਅਤੇ ਚੰਗਾ ਮੁਨਾਫਾ ਕਮਾਓ, ਕਿਉਂਕਿ ਇੱਥੇ ਟਮਾਟਰ ਦੀ ਬਹੁਤ ਜ਼ਿਆਦਾ ਖਪਤ ਹੁੰਦੀ ਹੈ। ਕਿਸਾਨੀ ਮੁੱਦੇ ਬਾਰੇ ਉਨ੍ਹਾਂ ਕਿਹਾ ਕਿ ਜਦੋਂ ਤੋਂ ਮੈਂ ਮੰਤਰੀ ਬਣਿਆ ਹਾਂ, ਉਦੋਂ ਤੋਂ ਹੀ ਗੱਲਬਾਤ ਦਾ ਰਾਹ ਲੱਭ ਰਿਹਾ ਹਾਂ ਤਾਂ ਜੋ ਇਸ ਮਸਲੇ ਨੂੰ ਹੱਲ ਕੀਤਾ ਜਾ ਸਕੇ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਇਹਨੂੰ ਵਧਾਇਆ ਜਾ ਸਕਦਾ। ਇਹਨਾਂ ਨਾਲ ਗੱਲ ਕਰਕੇ ਫਿਰ ਮੈਂ ਐਗਰੀਕਲਚਰ ਯੂਨੀਵਰਸਿਟੀ ਵੀਸੀ ਸਾਹਿਬ ਨਾਲ ਗੱਲ ਕਰਕੇ ਵੀ ਉਹੀ ਅਸੀਂ ਟਮਾਟਰ ਲਾਈਏ ਉਰੇ, ਜਿਹਦੇ ਨਾਲ ਬਾਹਰੋਂ ਇਹਨਾਂ ਨੂੰ ਲੋੜ ਨਾ ਪਵੇ ਤੇ ਸਾਡੇ ਕਿਸਾਨ ਦਾ ਫਾਇਦਾ ਹੋਵੇ। ਆਖਰ ਜੇ ਇਹ ਬਾਹਰੋਂ ਲੈ ਕੇ ਆ ਰਹੇ ਆ, ਮਹਾਰਾਸ਼ਟਰ ਤੋਂ ਕਿਤੋਂ ਵੀ, ਇਹਨਾਂ ਨੂੰ ਵੀ ਤਾਂ ਉਹ ਟਰਾਂਸਪੋਰਟੇਸ਼ਨ ਇਹਨਾਂ ਨੂੰ ਵੀ ਤਾਂ ਮਹਿੰਗਾ ਪੈਂਦਾ, ਪਰ ਅਸੀਂ ਸਾਡੇ ਕਿਉਂ ਨਹੀਂ ਇਹ? ਕਿਉਂਕਿ ਐਡਾ ਵੱਡੀ ਖਪਤ ਆ। ਤੇ ਉਹ ਜਿਹੜੀਆਂ ਡਿਸਕਸ਼ਨ ਆ ਮੇਨ ਇਹਨਾਂ ਦੇ ਪਲਾਂਟ ਵਾਲਿਆਂ ਨਾਲ, ਉਦੋਂ ਬਾਅਦ ਜਦੋਂ ਉਹ ਮੈਨੂੰ ਗੱਲਾਂ ਪਤਾ ਲੱਗਣਗੀਆਂ ਵੀ ਇਹ ਕੀ ਚਾਹੁੰਦੇ ਆ, ਤੇ ਅਸੀਂ ਆਪਣੀ ਯੂਨੀਵਰਸਿਟੀ ਨੂੰ ਉਹ ਸੀਡ ਆ, ਉਹ ਜੋ ਵੀ ਕੁਝ ਕਰਨਾ ਹੈ, ਕਿਵੇਂ ਕਰਨਾ ਹੈ, ਤੇ ਅਸੀਂ ਆਪਣੇ ਪੰਜਾਬ ਦੇ ਕਿਸਾਨ ਨੂੰ ਫਾਇਦਾ ਦੇ ਸਕੀਏ।
ਇਹ ਬਨੂੜ ਖੇਤਰ ਦੇ ਵਿੱਚ ਵੀ ਕਾਫੀ ਸਾਰੇ ਜਿਹੜੇ ਹੈਗੇ ਆ ਟਮਾਟਰ, ਇੱਧਰ ਵੀ ਬਹੁਤ ਜ਼ਿਆਦਾ ਹੁੰਦਾ ਜੀ ਖੇਤੀਬਾੜੀ।
ਪਰ ਮੈਂ ਸਮਝਦਾ 1% ਵੀ ਨਹੀਂਗਾ ਜਿੰਨਾ ਉਹਨਾਂ ਦੀ ਲੋੜ ਆ ਨਾ, ਉਹ ਪੰਜਾਬ 1% ਤੇ 99% ਆ ਉਹ ਬਾਹਰੋਂ ਲੈ ਰਹੇ ਆ। ਉਹ ਕਹਿੰਦੇ ਅਸੀਂ ਪੰਜਾਬ ਚੋਂ ਲੈਣਾ ਚਾਹੁੰਦੇ ਆ। ਮੈਂ ਇਹ ਗੱਲ ਉਹਨਾਂ ਨਾਲ ਕਰਨਾ ਵੀ ਚਾਹੁੰਦਾ ਵੀ ਕੀ ਤੁਹਾਡੀ ਜ਼ਰੂਰਤਾਂ ਹੈ ਜਿਹਦੇ ਨਾਲ ਅਸੀਂ ਪੰਜਾਬ ਦੇ ਕਿਸਾਨ ਨੂੰ ਕਹਿ ਸਕੀਏ ਵੀ ਭਾਈ ਇਹ ਤੁਸੀਂ ਉਰੇ ਆਪਣਾ ਪੈਦਾਵਾਰ ਕਰੋ। ਉਹ ਇਹਨਾਂ ਦੇ ਤੇ ਐਗਰੀਕਲਚਰ ਯੂਨੀਵਰਸਿਟੀ ਤੇ ਸਾਡਾ ਮਹਿਕਮਾ, ਕਿਉਂਕਿ ਮੇਰੇ ਕੋਲ ਜਿਹੜਾ ਫੂਡ ਪ੍ਰੋਸੈਸਿੰਗ ਮਹਿਕਮਾ ਉਹ ਇਸੇ ਚੀਜ਼ ਦਾ ਮੇਰੇ ਅੰਡਰ ਆਉਂਦੀਆਂ ਇਹ, ਉਹ ਕਿਸਾਨ ਦਾ ਫਾਇਦਾ ਹੋ ਸਕੇ ਤੇ ਇਹਨਾਂ ਦਾ ਵੀ ਫਾਇਦਾ ਹੋਵੇ। ਇਹ ਚੀਜ਼ ਆ ਜਿਹੜੀ ਉਹ ਮੀਟਿੰਗ ਤੋਂ ਬਾਅਦ ਮੈਂ ਇਹਦਾ ਜੋ ਵੀ ਅੱਗੇ ਕਿਵੇਂ ਕਿਸਾਨਾਂ ਨੂੰ ਫਾਇਦਾ ਹੋ ਸਕਦਾ ਉਹ ਕਰੂੰਗਾ।
ਸਰ ਜੀ, ਇੱਕ ਸ਼ੰਭੂ ਬਾਰਡਰ ਤੇ ਗੱਲ ਕਰਦੀ ਜੀ ਸਰ ਜੀ।
ਉਹ ਤਾਂ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬਹੁਤ ਚਿੰਤਾਜਨਕ ਜਿਹੜੀ ਸਥਿਤੀ ਹੈ ਇਸ ਵੇਲੇ ਬਣੀ ਹੋਈ। ਮੈਂ ਐਵੇਂ ਕਹਾਂ, ਮੈਂ ਤਾਂ ਬਹੁਤ ਇਹ ਚੀਜ਼ ਤੋਂ ਪਹਿਲਾਂ ਮੈਂ ਮੀਡੀਆ 'ਚ ਹੱਥ ਜੋੜ ਜੋੜ ਮੈਂ ਕਿਹਾ ਸੀ ਵੀ ਮੈਂ ਹਾਜ਼ਰ ਹਾਂ, ਤੁਸੀਂ ਇੱਕ ਵਾਰ ਮੈਨੂੰ ਦੱਸੋ ਮੈਂ ਕਿੱਥੇ ਆਵਾਂ, ਕਿੱਥੇ ਤੁਸੀਂ ਆ ਸਕਦੇ ਹੋ, ਮੈਂ ਆ ਸਕਦਾ ਹਾਂ, ਵੀ ਆਪਾਂ ਗੱਲ ਕਰੀਏ, ਜਿੱਦਣ ਦਾ ਮੈਂ ਮਿਨਿਸਟਰ ਬਣਿਆ।
ਹਾਂਜੀ ਹਾਂਜੀ
ਪਰ ਉਹ ਪਤਾ ਨਹੀਂ ਕਿਉਂ ਮੇਰੀ ਜਾਂ ਤਾਂ ਮੇਰੇ ਤੇ ਉਹਨਾਂ ਨੂੰ ਵਿਸ਼ਵਾਸ ਨਹੀਂਗਾ, ਜਾਂ ਮੇਰਾ ਉਹ ਇਹ ਸਮਝਦੇ ਨਹੀਂਗੇ ਵੀ ਮੇਰਾ ਕੋਈ ਕੱਦ ਆ ਜਾਂ ਸਟੇਚਰ ਆ ਮੇਰੇ ਲੈਵਲ ਤੇ ਗੱਲ ਕਰਨ ਵਾਲੀ। ਮੈਂ ਤਾਂ ਇਹੀ ਕਹਿ ਸਕਦਾ ਹਾਂ, ਮੈਂ ਤਾਂ ਹੱਥ ਜੋੜ ਕੇ ਉਹਨਾਂ ਨੂੰ 6 ਮਹੀਨੇ ਪਹਿਲਾਂ ਕਿਹਾ ਸੀ ਵੀ ਆਹ ਨੌਬਤ ਆਉਣ ਦੀ ਲੋੜ ਨਹੀਂ ਭਾਈ, ਮੈਂ ਬੈਠੂੰਗਾ ਜਿੱਥੇ ਕਹੋਗੇ। ਪਰ ਉਹ ਗੱਲ ਮੇਰੀ ਹੁਣ ਮੈਂ ਹੋਰ ਕੀ ਕਵਾਂ ਹੁਣ।
ਡੱਲੇਵਾਲ ਸਾਹਿਬ ਦੀ ਹਾਲਤ ਕਾਫੀ ਗੰਭੀਰ ਹੁੰਦੀ ਜਾਂਦੀ ਹੈਗੀ ਹੈ, ਲੇਕਿਨ ਮਸਲਾ ਕੋਈ ਹੱਲ ਨਹੀਂ ਹੋ ਰਿਹਾ ਸਾਡਾ। ਪੰਜਾਬ ਸਰਕਾਰ ਵੀ ਕੋਈ ਗੱਲ ਨਹੀਂ ਸੁਣ ਰਹੀ ਹੈਗੀ।
ਨਹੀਂ, ਪ੍ਰਮਾਤਮਾ ਦੇਖੋ, ਇਹ ਗੱਲਾਂ ਛੋਟੀਆਂ ਨਹੀਂ ਗੀਆਂ।
ਉਹਨਾਂ ਦੀ ਡਿਮਾਂਡ ਪੰਜਾਬ ਲਈ ਨਹੀਂ ਗੀ, ਉਹਨਾਂ ਦੀ ਡਿਮਾਂਡ ਸਾਰੇ ਦੇਸ਼ ਲਈ ਆ। ਤੇ ਜਦੋਂ ਦੇਸ਼ ਦੀ ਡਿਮਾਂਡ ਆ ਐਡੀ ਬੜੀ, ਉਹਨੂੰ ਪੂਰਾ ਕਰਨਾ ਵੀ ਬਹੁਤ ਬੜੀ ਗੱਲ ਆ। ਪੰਜਾਬ ਲਈ ਕੋਈ ਵੀ ਡਿਮਾਂਡ ਹੋਵੇ, ਸਰਕਾਰ ਪੂਰੀ ਕਰਨ ਨੂੰ ਤਿਆਰ ਬੈਠੀ ਆ। ਜਿਵੇਂ ਪਹਿਲਾਂ ਗੱਲਾਂ ਹੋਈਆਂ ਸੀ ਇਲੈਕਸ਼ਨ ਤੋਂ ਪਹਿਲਾਂ, ਦੱਸੋ ਵੀ ਕਿਹੜੀਆਂ ਫਸਲਾਂ ਲਾਉਣੀਆਂ ਏ, ਉਹ ਤੇ ਐਮਐਸਪੀ ਪੰਜਾਬ ਲਈ ਦੇਣ ਨੂੰ ਤਿਆਰ ਆ ਸੈਂਟਰ ਸਰਕਾਰ। ਪਰ ਜਿਹੜੀ ਡੱਲੇਵਾਲ ਸਾਹਿਬ ਦੀ ਇਸ ਵੇਲੇ ਗੱਲ ਆ, ਉਹ ਪੰਜਾਬ ਲਈ ਨਹੀਂ ਗੀ, ਸਾਰੇ ਦੇਸ਼ ਲਈ ਆ। ਤੇ ਸਾਰੇ ਦੇਸ਼ ਤਾਂ ਪਤਾ ਨਹੀਂ ਕਿੰਨੀਆਂ ਕੁ ਫਸਲਾਂ ਹੁੰਦੀਆਂ, ਕਿੰਨੀਆਂ ਕੀ ਹੁੰਦੀਆਂ, ਉਹਦੇ ਬਾਰੇ ਮੈਂ ਤਾਂ ਆਪਣੇ ਆਪ ਨੂੰ ਉਸ ਕਾਬਲ ਨਹੀਂ ਸਮਝਦਾ ਵੀ ਮੇਰੀ ਓਡੀ ਸੋਚ ਨਹੀਂ ਗੀ।
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰੀ ਵੀ ਬਿਆਨ ਨਹੀਂ ਦਿੱਤਾ ਹੈਗਾ ਵੀ ਕਿਸਾਨਾਂ ਦੇ ਮੁੱਦੇ ਤੇ ਉੱਪਰ ਇੱਕ ਵੀ ਬਿਆਨ ਨਹੀਂ ਦਿੱਤਾ ਅਜੇ ਤੱਕ।
ਹਾਂਜੀ।
ਫਰਵਰੀ ਦੇ ਬੈਠੇ ਆ ਜੀ ਕਿਸਾਨ।
ਦੇਖੋ, ਇਹ ਪਤਾ ਕੀ ਹੋ ਗਿਆ, ਇਸ ਵਾਰ ਤਾਂ ਇਹ ਯੂਨੀਅਨ ਵਾਲੇ ਜਿਹੜੇ ਆ ਉਹ ਹਜੇ ਤੱਕ ਆਪਸ ਵਿੱਚ ਵੀ, ਹੁਣ ਡੱਲੇਵਾਲ ਸਾਹਿਬ ਬੈਠੇ ਸੀ, ਸਭ ਨੂੰ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਆ। ਜਿੰਨੀਆਂ ਵੀ ਕਿਸਾਨ ਯੂਨੀਅਨ ਹੈ, ਜਦੋਂ ਇੱਕ ਬੰਦੇ ਨੇ ਫੈਸਲਾ ਕਰ ਲਿਆ ਵੀ ਮੈਂ ਭਾਈ ਮਰਨ ਵਰਤ ਤੇ ਬਹਿ ਗਿਆ, ਤੇ ਸਾਰੀਆਂ ਯੂਨੀਅਨਾਂ ਨੂੰ ਉਹਨਾਂ ਦੇ ਨਾਲ ਆ ਕੇ ਖੜੇ ਹੋਣਾ ਚਾਹੀਦਾ, ਜਿਹਦੇ ਨਾਲ ਉਹ ਤਕੜੇ ਹੋਣ। ਚਾਹੇ ਮੈਂ ਸਰਕਾਰ ਦਾ ਬਾਅਦ ਚ ਆ, ਪਹਿਲਾਂ ਮੈਂ ਪੰਜਾਬ ਦਾ ਹਾਂ। ਮੈਂ ਇਸੇ ਗੱਲੋਂ ਕਹਿੰਦਾ ਸੀ ਵੀ ਆਹ ਨੌਬਤ ਨਾ ਆਵੇ, ਆਪਾਂ ਗੱਲ ਕਰ ਲਈਏ ਬਹਿ ਕੇ। ਮੈਂ ਤਾਂ ਕਿਹਾ ਸੀ ਵੀ ਸੁਨੇਹਾ ਕੋਈ ਆਪਣੇ ਕਿਸੇ ਇੱਕ ਛੋਟੇ ਜਿਹੇ ਕੋਈ ਵਰਕਰ ਉਹਨੂੰ ਭੇਜ ਦਿਓ ਮੇਰੇ ਨਾਲ ਗੱਲ ਕਰਨ ਨੂੰ, ਪਰ ਉਹਨਾਂ ਨੇ ਮੇਰੀ ਗੱਲ ਇਹ ਨਹੀਂ ਮੰਨੀ। ਮੈਂ ਇਸ ਕਰਕੇ ਬੇਬਸ ਆਪਣੇ ਆਪ ਨੂੰ ਸਮਝ ਕੇ ਮੈਂ ਤਾਂ ਉਦੋਂ ਦਾ ਚੁੱਪ ਹਾਂ, ਅੱਜ ਤੁਹਾਡੇ ਕੋਲ ਬੈਠਾ ਆਏ ਆ, ਤੁਸੀਂ ਸਵਾਲ ਪੁੱਛ ਲਿਆ।